ਸਵਾਗਤ ਹੈ ਜੀ। ਕਦੇ ਸਕੂਲ ਦੇ ਦਿਨ ਯਾਦ ਨੇ, ਜਦੋਂ ਸਵੇਰ ਦੀ ਸਭਾ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੇ ਵੀ ਮਤਲਬ ਕਿੰਨਾ ਵੱਡਾ ਮਸਲਾ ਬਣ ਜਾਂਦਾ ਸੀ?
ਹਾਂਜੀ, ਬਿਲਕੁਲ, ਜਿਵੇਂ ਜੇ ਜੁੱਤੀਆਂ ਪਾਲਿਸ਼ ਨਾ ਹੋਣ।
ਜਾਂ ਨਹੁੰ ਵਧੇ ਹੋਣ। ਅੱਜ ਸਾਡੇ ਕੋਲ ਇੱਕ ਅਜਿਹੀ ਹੀ ਛੋਟੀ ਪਰ ਬਹੁਤ ਤਿੱਖੀ ਕਹਾਣੀ ਹੈ। ਨਾਂ ਹੈ ਮੈਡਮ ਦੇ ਨਹੁੰ।
ਹਾਂ, ਕਹਾਣੀ ਛੋਟੀ ਹੈ ਪਰ ਇਹ ਆਪਣੇ ਅੰਦਰ ਨਾ ਬਹੁਤ ਵੱਡੇ ਸਵਾਲ ਲੁਕਾਈ ਬੈਠੀ ਹੈ।
ਬਿਲਕੁਲ। ਇਹ ਸ਼ੁਰੂ ਹੁੰਦੀ ਹੈ ਇੱਕ ਸਕੂਲ ਦੀ ਸਵੇਰ ਦੀ ਸਭਾ ਤੋਂ।
ਹੂੰ ਚਲੋ ਫਿਰ ਗੱਲ ਸ਼ੁਰੂ ਕਰਦੇ ਹਾਂ।
ਕਹਾਣੀ ਦਾ ਮਾਹੌਲ ਬਿਲਕੁਲ ਜਾਣਿਆ ਪਛਾਣਿਆ ਹੈ। ਸੋਮਵਾਰ ਦਾ ਦਿਨ, ਸਵੇਰ ਦੀ ਸਭਾ ਤੇ ਪ੍ਰਿੰਸੀਪਲ ਸਾਹਿਬ ਦੇ ਹੁਕਮ ਤੇ ਪੀਟੀਆਈ ਮੈਡਮ ਬੱਚਿਆਂ ਦੇ ਨਹੁੰ ਚੈੱਕ ਕਰ ਰਹੇ ਨੇ।
ਹਾਂ, ਤੇ ਮਾਹੌਲ ਵੀ ਪੂਰਾ ਅਨੁਸ਼ਾਸਨ ਵਾਲਾ, ਥੋੜਾ ਥੋੜਾ ਡਰ ਵਾਲਾ ਵੀ ਹੁੰਦਾ ਸੀ ਉਸ ਵੇਲੇ।
ਹਾਂਜੀ, ਇੱਕ ਇੱਕ ਕਰਕੇ ਬੱਚੇ ਲਾਈਨ ਵਿੱਚ ਆ ਰਹੇ ਨੇ।
ਤੇ ਕਹਾਣੀਕਾਰ ਨੇ ਇਸ ਮਾਹੌਲ ਨੂੰ ਬੜੇ ਵਧੀਆ ਢੰਗ ਨਾਲ ਬੰਨਿਆ ਹੈ। ਇੱਕ ਪਾਸੇ ਤਾਂ ਉਹ ਸਖਤ ਮੈਡਮ ਹੈ ਜਿਸ ਦੇ ਹੱਥ ਵਿੱਚ ਸਾਰੀ ਤਾਕਤ ਹੈ।
ਬਿਲਕੁਲ।
ਤੇ ਦੂਜੇ ਪਾਸੇ ਲਾਈਨ ਵਿੱਚ ਖੜਾ ਇੱਕ ਸੱਤਵੀਂ ਜਮਾਤ ਦਾ ਨਿਆਣਾ, ਜੋ ਸ਼ਾਇਦ ਉਸ ਪੂਰੀ ਪ੍ਰਕਿਰਿਆ ਦਾ ਸਭ ਤੋਂ ਕਮਜ਼ੋਰ ਹਿੱਸਾ ਹੈ।
ਸਹੀ ਗੱਲ ਹੈ।
ਤੇ ਫਿਰ ਉਸ ਬੱਚੇ ਦੀ ਵਾਰੀ ਆ ਜਾਂਦੀ ਹੈ। ਮੈਡਮ ਉਸ ਦੇ ਹੱਥ ਫੜਦੀ ਹੈ ਤੇ ਵਧੇ ਹੋਏ ਨਹੁੰ ਦੇਖ ਕੇ ਮਤਲਬ ਗੁੱਸੇ ਵਿੱਚ ਆ ਜਾਂਦੀ ਹੈ।
ਹੂੰ।
ਪਰ ਉਹ ਸਿਰਫ ਝਿੜਕਦੀ ਨਹੀਂ, ਉਹ ਇੱਕ ਬੜੀ ਅਜੀਬ ਜਿਹੀ ਧਮਕੀ ਦਿੰਦੀ ਹੈ।
ਅੱਛਾ, ਕੀ ਕਹਿੰਦੀ ਹੈ?
ਉਹ ਕਹਿੰਦੀ ਹੈ, ਆਪਣੇ ਨੋਹਾਂ ਵੱਲ ਦੇਖ, ਕਿਉਂਕਿ ਨੇਲ ਕਟਰ ਨੇ ਨਹੀਂ ਕੱਟਣਾ ਇਹੋ ਜਿਹੇ ਨੋਹਾਂ ਨੂੰ।
ਓਹੋ, ਇਹ ਸਿਰਫ ਧਮਕੀ ਨਹੀਂ ਹੈ, ਇਹ ਤਾਕਤ ਦਾ ਬਹੁਤ ਭੱਦਾ ਪ੍ਰਦਰਸ਼ਨ ਹੈ। ਇਹ ਦੱਸਣ ਦੀ ਕੋਸ਼ਿਸ਼ ਹੈ ਕਿ ਦੇਖੋ, ਮੈਂ ਕਿੰਨੀ ਸ਼ਕਤੀਸ਼ਾਲੀ ਹਾਂ ਤੇ ਤੂੰ ਕਿੰਨਾ ਕਮਜ਼ੋਰ।
ਇੱਕ ਬੱਚੇ ਦੇ ਨਹੁੰ ਕੱਟਣ ਲਈ ਕੁਹਾੜੀ ਦੀ ਗੱਲ ਕਰਨਾ, ਹਾਂ, ਆਪਣੇ ਆਪ ਵਿੱਚ ਹਾਸੋਹੀਣਾ ਹੈ, ਪਰ ਉਸ ਪਲ ਬੱਚੇ ਲਈ ਤਾਂ ਇਹ ਬਹੁਤ ਡਰਾਉਣਾ ਹੋਵੇਗਾ।
ਪਰ ਇੱਥੇ ਹੀ ਕਹਾਣੀ ਇੱਕ
ਉਸ ਦਾ ਧਿਆਨ ਆਪਣੇ ਹੱਥਾਂ ਤੋਂ, ਆਪਣੀ ਗਲਤੀ ਤੋਂ ਪੂਰੀ ਤਰ੍ਹਾਂ ਹਟ ਜਾਂਦਾ ਹੈ।
ਹਾਂ, ਅਤੇ ਇਹ ਕਹਾਣੀ ਦਾ ਸਭ ਤੋਂ ਖੂਬਸੂਰਤ ਹਿੱਸਾ ਹੈ। ਉਸ ਦਾ ਧਿਆਨ ਸਿੱਧਾ ਜਾਂਦਾ ਹੈ ਮੈਡਮ ਦੇ ਹੱਥਾਂ ਤੇ।
ਅੱਛਾ।
ਇਹ ਤਾਂ ਬਹੁਤ ਕੁਦਰਤੀ ਜਿਹੀ ਗੱਲ ਹੈ। ਜਦੋਂ ਕੋਈ ਤੁਹਾਡੇ ਤੇ ਦੋਸ਼ ਲਾਉਂਦਾ ਹੈ ਤਾਂ ਨਜ਼ਰ ਸੁਭਾਵਿਕ ਤੌਰ ਤੇ ਉਸ ਵੱਲ ਜਾਂਦੀ ਹੈ।
ਇੱਥੇ ਬੱਚਾ ਸ਼ਬਦਾਂ ਨਾਲ ਨਹੀਂ, ਆਪਣੀਆਂ ਅੱਖਾਂ ਨਾਲ ਜਵਾਬ ਦੇ ਰਿਹਾ ਹੈ।
ਤੇ ਫਿਰ ਉਹ ਦੇਖਦਾ ਕੀ ਹੈ?
ਹਾਂ, ਇਹੀ ਤਾਂ ਸਭ ਤੋਂ ਮਜ਼ੇਦਾਰ ਗੱਲ ਹੈ।
ਕਹਾਣੀ ਦੱਸਦੀ ਹੈ ਕਿ ਮੈਡਮ ਦੇ ਖੁਦ ਦੇ ਨਹੁੰ, ਉਹ ਤਾਂ ਇੰਚ ਡੇਢ ਇੰਚ ਲੰਬੇ ਸਨ।
ਤੇ ਉੱਤੇ ਗੂੜੇ ਲਾਲ ਰੰਗ ਦੀ ਨੇਲ ਪਾਲਿਸ਼ ਵੀ ਲੱਗੀ ਹੋਈ ਸੀ।
ਬਿਲਕੁਲ। ਇੱਕ ਪਾਸੇ ਬੱਚੇ ਦੇ ਨਿੱਕੇ ਨਿੱਕੇ ਨਹੁੰ, ਜਿਨ੍ਹਾਂ ਲਈ ਉਹ ਸੋਚਦਾ ਹੈ, ਮੇਰੇ ਨਹੁੰਆਂ ਦਾ ਸਾਈਜ਼ ਮੈਡਮ ਦੇ ਨਹੁੰਆਂ ਨਾਲੋਂ ਅੱਧਾ ਹੈ। ਜੇਕਰ ਮੇਰੇ ਨਹੁੰ ਕੁਹਾੜੀ ਨਾਲ ਕੱਟੇ ਜਾਣਗੇ ਤਾਂ ਮੈਡਮ ਆਪਣੇ ਨਹੁੰ ਕੱਟਣ ਲਈ ਕਿਹੜਾ ਸੰਦ ਵਰਤਣਗੇ?
ਵਾਹ, ਕਿੰਨਾ ਮਾਸੂਮ ਪਰ ਕਿੰਨਾ ਤਿੱਖਾ। ਭਾਵੇਂ ਉਸ ਕੋਲ ਉਹਦੇ ਦੀ ਤਾਕਤ ਹੈ, ਪਰ ਉਹ ਆਪਣੀ ਇਮਾਨਦਾਰੀ ਗਵਾ ਬੈਠਦੀ ਹੈ।
ਤੇ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਬੱਚਾ ਇਹ ਸਵਾਲ ਬੋਲਦਾ ਨਹੀਂ।
ਬੱਚਾ ਕੋਈ ਵੱਡੀ ਫਿਲਾਸਫੀ ਨਹੀਂ ਜਾਣਦਾ।
ਨਹੀਂ, ਉਹ ਸਿਰਫ ਇੱਕ ਸਧਾਰਨ ਤਰਕ ਵਰਤ ਰਿਹਾ ਹੈ। ਜੇ ਨਹੁੰ ਵਧਾਣਾ ਗਲਤ ਹੈ, ਤਾਂ ਇਹ ਸਾਰਿਆਂ ਲਈ ਗਲਤ ਹੈ, ਬਸ।
ਤਾਂ ਇਸ ਸਾਰੀ ਗੱਲਬਾਤ ਨੂੰ ਸਮੇਟਦੇ ਹੋਏ, ਇਹ ਛੋਟੀ ਜੀ ਕਹਾਣੀ ਮੈਡਮ ਦੇ ਨਹੁੰ ਸਾਨੂੰ ਦੱਸਦੀ ਹੈ ਕਿ ਨਿਯਮ ਸਾਰਿਆਂ ਲਈ ਬਰਾਬਰ ਹੋਣੇ ਚਾਹੀਦੇ ਹਨ।
ਹਾਂਜੀ।
ਅਸਲ ਅਧਿਕਾਰ ਇਮਾਨਦਾਰੀ ਤੋਂ ਆਂਦਾ ਹੈ।
ਅਤੇ ਬੱਚਿਆਂ ਦੀ ਨਿਰੀਖਣ ਸ਼ਕਤੀ ਨੂੰ ਕਦੇ ਵੀ ਘੱਟ ਨਹੀਂ ਸਮਝਣਾ ਚਾਹੀਦਾ।
ਉਹ ਸਾਡੇ ਸਮਾਜ ਦੇ ਸਭ ਤੋਂ ਵੱਡੇ ਸੱਚ ਦੇ ਗਵਾਹ ਹੁੰਦੇ ਹਨ।
ਬਿਲਕੁਲ। ਅਤੇ ਇਹ ਸਾਨੂੰ ਸਰੋਤਿਆਂ ਲਈ ਇੱਕ ਅੰਤਿਮ ਵਿਚਾਰ ਤੇ ਛੱਡ ਜਾਂਦੀ ਹੈ।
ਹਾਂ।
ਅਸੀਂ ਸਾਰੇ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਉਸ ਬੱਚੇ ਦੀ ਸਥਿਤੀ ਵਿੱਚ ਹੁੰਦੇ ਹਾਂ ਅਤੇ ਕਦੇ ਨਾ ਕਦੇ ਉਸ ਮੈਡਮ ਦੀ ਸਥਿਤੀ ਵਿੱਚ।
ਹੂੰ ਸਹੀ ਗੱਲ ਹੈ।
ਸਵਾਲ ਇਹ ਹੈ ਕਿ ਜਦੋਂ ਅਸੀਂ ਕਿਸੇ ਹੋਰ ਦੇ ਵਧੇ ਹੋਏ ਨਹੁੰ ਦੇਖਦੇ ਹਾਂ, ਤਾਂ ਕੀ ਅਸੀਂ ਕੁਹਾੜੀ ਚੁੱਕਣ ਤੋਂ ਪਹਿਲਾਂ ਇੱਕ ਪਲ ਰੁਕ ਕੇ ਆਪਣੇ ਹੱਥਾਂ ਵੱਲ ਦੇਖਦੇ ਹਾਂ?
ਵਾਹ।
ਸ਼ਾਇਦ ਸਭ ਤੋਂ ਵੱਡਾ ਅਨੁਸ਼ਾਸਨ ਦੂਜਿਆਂ ਤੇ ਲਾਗੂ ਕਰਨ ਵਾਲਾ ਨਹੀਂ, ਸਗੋਂ ਆਪਣੇ ਆਪ ਤੇ ਲਾਗੂ ਕਰਨ ਵਾਲਾ ਹੁੰਦਾ ਹੈ।
ਬਿਲਕੁਲ, ਇਸ ਬਾਰੇ ਸੋਚਣਾ ਬਣਦਾ ਹੈ।